ਤੇ ਜੇ ਸਾਡੇ Punjab ਦੇ ਵਿੱਚ ਹੀ ਸਾਨੂੰ ਪੈਰ ਨਹੀਂ ਧਰਨ ਦੇਣਗੇ ਤਾਂ ਉਹ ਦਿਨ ਦੂਰ ਨਹੀਂ, Punjab ਦੇ ਨੌਜਵਾਨ ਚੀਕਾਂ ਪਵਾ ਦੇਣਗੇ, ਚੀਕਾਂ। ਇਹ ਸਾਡਾ Punjab ਹੈ, ਨਹੀਂ ਚੰਡੀਗੜ੍ਹ। ਇਹ ਸਾਡਾ Punjab ਹੈ, ਸਾਡੀ ਧਰਤੀ ਹੈ ਇਹ। ਸਾਡੇ ਪਿੰਡ ਉਜਾੜ ਕੇ ਧਰਤੀ ਬਣੀ ਹੈ, ਸਾਡੀ ਯੂਨੀਵਰਸਿਟੀ ਹੈ ਇਹ।
ਮਜਬੂਰ ਕਰਦੇ ਨੇ ਹਥਿਆਰ ਚੱਕਣ ਨੂੰ। ਅਸੀਂ ਸ਼ਾਂਤਮਈ ਢੰਗ ਨਾਲ ਗੱਲ ਕਰ ਰਹੇ ਹਾਂ।
ਇਹ ਹੁਣ ਸਾਨੂੰ ਤਲਾਸ਼ੀ ਲੈ ਰਹੇ ਨੇ। ਅਸੀਂ ਪਹਿਲਾਂ ਇੱਥੇ ਰੋਡ ਤੇ ਘੁੰਮਦੇ, ਆਮ ਜਨਤਾ ਕਿੰਨੀ ਘੁੰਮਦੀ ਪਈ ਹੈ। ਹੁਣ ਤਲਾਸ਼ੀ ਕਿਹੜੀ ਚੀਜ਼ ਦੀ ਲੈ ਰਹੇ ਯੂਨੀਵਰਸਿਟੀ ਬਾਹਰ ਖੜੇ ਦੀ? ਅਸੀਂ ਪ੍ਰੋਟੈਸਟ
ਮੈਂ ਸਾਰੇ ਨੌਜਵਾਨ
ਆਪਦੀ ਸੜਕ ਤੇ ਜਾਣ ਲਈ ਵੀ ਪੁੱਛਣਾ ਪਿਆ। ਨਹੀਂ ਕਹਿੰਦੇ ਵੀ ਕਿੱਥੇ ਜਾ ਰਹੇ ਹੋ, ਕੀ ਕਰ ਰਹੇ ਹੋ, ਕਿਉਂ ਜਾ ਰਹੇ ਹੋ?
ਜਿਹੜੇ ਪ੍ਰੋਟੈਸਟ ਕਹਿੰਦੇ ਹਾਂਜੀ, ਇਹ ਨਹੀਂ ਪ੍ਰੋਟੈਸਟ।
ਬਿਲਕੁਲ ਰੋਕਦੇ, ਬਿਲਕੁਲ। I card ਵਾਲੀਆਂ ਕੁੜੀਆਂ ਵੀ ਇਹਨਾਂ ਨੇ ਰੋਕੀਆਂ। ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ, ਚੰਡੀਗੜ੍ਹ ਕਹਿਣਾ ਬੰਦ ਕਰੋ। ਇਹ ਸਾਡਾ Punjab ਹੈ, ਸਾਡਾ Punjab. ਇਹ ਨਹੀਂ ਗਾ ਚੰਡੀਗੜ੍ਹ, Punjab ਕਵਾਂਗੇ ਇਹਨੂੰ ਅਸੀਂ, ਸਾਡਾ Punjab ਹੈ ਇਹ। ਤੇ ਜੇ ਸਾਡੇ Punjab ਦੇ ਵਿੱਚ ਹੀ ਸਾਨੂੰ ਪੈਰ ਨਹੀਂ ਧਰਨ ਦੇਣਗੇ ਤਾਂ ਉਹ ਦਿਨ ਦੂਰ ਨਹੀਂ, Punjab ਦੇ ਨੌਜਵਾਨ ਚੀਕਾਂ ਪਵਾ ਦੇਣਗੇ, ਚੀਕਾਂ। ਇਹ ਸਾਡਾ Punjab ਹੈ, ਨਹੀਂ ਚੰਡੀਗੜ੍ਹ। ਇਹ ਸਾਡਾ Punjab ਹੈ, ਸਾਡੀ ਧਰਤੀ ਹੈ ਇਹ। ਸਾਡੇ ਪਿੰਡ ਉਜਾੜ ਕੇ ਧਰਤੀ ਬਣੀ ਹੈ, ਸਾਡੀ ਯੂਨੀਵਰਸਿਟੀ ਹੈ ਇਹ।
ਮਜਬੂਰ ਕਰਦੇ ਨੇ ਹਥਿਆਰ ਚੱਕਣ ਨੂੰ। ਅਸੀਂ ਸ਼ਾਂਤਮਈ ਢੰਗ ਨਾਲ ਗੱਲ ਕਰ ਰਹੇ ਹਾਂ।
ਇਹ ਹੁਣ ਸਾਨੂੰ ਤਲਾਸ਼ੀ ਲੈ ਰਹੇ ਨੇ। ਅਸੀਂ ਪਹਿਲਾਂ ਇੱਥੇ ਰੋਡ ਤੇ ਘੁੰਮਦੇ, ਆਮ ਜਨਤਾ ਕਿੰਨੀ ਘੁੰਮਦੀ ਪਈ ਹੈ। ਹੁਣ ਤਲਾਸ਼ੀ ਕਿਹੜੀ ਚੀਜ਼ ਦੀ ਲੈ ਰਹੇ ਯੂਨੀਵਰਸਿਟੀ ਬਾਹਰ ਖੜੇ ਦੀ? ਅਸੀਂ ਪ੍ਰੋਟੈਸਟ
ਮੈਂ ਸਾਰੇ ਨੌਜਵਾਨ
ਆਪਦੀ ਸੜਕ ਤੇ ਜਾਣ ਲਈ ਵੀ ਪੁੱਛਣਾ ਪਿਆ।
ਨਹੀਂ
ਕਹਿੰਦੇ ਵੀ ਕਿੱਥੇ ਜਾ ਰਹੇ ਹੋ, ਕੀ ਕਰ ਰਹੇ ਹੋ, ਕਿਉਂ ਜਾ ਰਹੇ ਹੋ?
ਜਿਹੜੇ ਪ੍ਰੋਟੈਸਟ ਕਹਿੰਦੇ ਹਾਂਜੀ, ਇਹ ਨਹੀਂ ਪ੍ਰੋਟੈਸਟ।
ਬਿਲਕੁਲ ਰੋਕਦੇ, ਬਿਲਕੁਲ। I card ਵਾਲੀਆਂ ਕੁੜੀਆਂ ਵੀ ਇਹਨਾਂ ਨੇ ਰੋਕੀਆਂ। ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ, ਚੰਡੀਗੜ੍ਹ ਕਹਿਣਾ ਬੰਦ ਕਰੋ। ਇਹ ਸਾਡਾ Punjab ਹੈ, ਸਾਡਾ Punjab. ਇਹ ਨਹੀਂ ਗਾ ਚੰਡੀਗੜ੍ਹ, Punjab ਕਵਾਂਗੇ ਇਹਨੂੰ ਅਸੀਂ, ਸਾਡਾ Punjab ਹੈ ਇਹ। ਤੇ ਜੇ ਸਾਡੇ Punjab ਦੇ ਵਿੱਚ ਹੀ ਸਾਨੂੰ ਪੈਰ ਨਹੀਂ ਧਰਨ ਦੇਣਗੇ ਤਾਂ ਉਹ ਦਿਨ ਦੂਰ ਨਹੀਂ, Punjab ਦੇ ਨੌਜਵਾਨ ਚੀਕਾਂ ਪਵਾ ਦੇਣਗੇ, ਚੀਕਾਂ। ਇਹ ਸਾਡਾ Punjab ਹੈ, ਨਹੀਂ ਚੰਡੀਗੜ੍ਹ। ਇਹ ਸਾਡਾ Punjab ਹੈ, ਸਾਡੀ ਧਰਤੀ ਹੈ ਇਹ। ਸਾਡੇ ਪਿੰਡ ਉਜਾੜ ਕੇ ਧਰਤੀ ਬਣੀ ਹੈ, ਸਾਡੀ ਯੂਨੀਵਰਸਿਟੀ ਹੈ ਇਹ।
ਮਜਬੂਰ ਕਰਦੇ ਨੇ ਹਥਿਆਰ ਚੱਕਣ ਨੂੰ। ਅਸੀਂ ਸ਼ਾਂਤਮਈ ਢੰਗ ਨਾਲ ਗੱਲ ਕਰ ਰਹੇ ਹਾਂ।
ਇਹ ਹੁਣ ਸਾਨੂੰ ਤਲਾਸ਼ੀ ਲੈ ਰਹੇ ਨੇ। ਅਸੀਂ ਪਹਿਲਾਂ ਇੱਥੇ ਰੋਡ ਤੇ ਘੁੰਮਦੇ, ਆਮ ਜਨਤਾ ਕਿੰਨੀ ਘੁੰਮਦੀ ਪਈ ਹੈ। ਹੁਣ ਤਲਾਸ਼ੀ ਕਿਹੜੀ ਚੀਜ਼ ਦੀ ਲੈ ਰਹੇ ਯੂਨੀਵਰਸਿਟੀ ਬਾਹਰ ਖੜੇ ਦੀ? ਅਸੀਂ ਪ੍ਰੋਟੈਸਟ
ਮੈਂ ਸਾਰੇ ਨੌਜਵਾਨ
ਆਪਦੀ ਸੜਕ ਤੇ ਜਾਣ ਲਈ ਵੀ ਪੁੱਛਣਾ ਪਿਆ।
ਨਹੀਂ
ਕਹਿੰਦੇ ਵੀ ਕਿੱਥੇ ਜਾ ਰਹੇ ਹੋ, ਕੀ ਕਰ ਰਹੇ ਹੋ, ਕਿਉਂ ਜਾ ਰਹੇ ਹੋ?
ਜਿਹੜੇ ਪ੍ਰੋਟੈਸਟ ਕਹਿੰਦੇ ਹਾਂਜੀ, ਇਹ ਨਹੀਂ ਪ੍ਰੋਟੈਸਟ।
ਬਿਲਕੁਲ ਰੋਕਦੇ, ਬਿਲਕੁਲ। I card ਵਾਲੀਆਂ ਕੁੜੀਆਂ ਵੀ ਇਹਨਾਂ ਨੇ ਰੋਕੀਆਂ। ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ, ਚੰਡੀਗੜ੍ਹ ਕਹਿਣਾ ਬੰਦ ਕਰੋ। ਇਹ ਸਾਡਾ Punjab ਹੈ, ਸਾਡਾ Punjab. ਇਹ ਨਹੀਂ ਗਾ ਚੰਡੀਗੜ੍ਹ, Punjab ਕਵਾਂਗੇ ਇਹਨੂੰ ਅਸੀਂ, ਸਾਡਾ Punjab ਹੈ ਇਹ। ਤੇ ਜੇ ਸਾਡੇ Punjab ਦੇ ਵਿੱਚ ਹੀ ਸਾਨੂੰ ਪੈਰ ਨਹੀਂ ਧਰਨ ਦੇਣਗੇ ਤਾਂ ਉਹ ਦਿਨ ਦੂਰ ਨਹੀਂ, Punjab ਦੇ ਨੌਜਵਾਨ ਚੀਕਾਂ ਪਵਾ ਦੇਣਗੇ, ਚੀਕਾਂ। ਇਹ ਸਾਡਾ Punjab ਹੈ, ਨਹੀਂ ਚੰਡੀਗੜ੍ਹ। ਇਹ ਸਾਡਾ Punjab ਹੈ, ਸਾਡੀ ਧਰਤੀ ਹੈ ਇਹ। ਸਾਡੇ ਪਿੰਡ ਉਜਾੜ ਕੇ ਧਰਤੀ ਬਣੀ ਹੈ, ਸਾਡੀ ਯੂਨੀਵਰਸਿਟੀ ਹੈ ਇਹ।
ਮਜਬੂਰ ਕਰਦੇ ਨੇ ਹਥਿਆਰ ਚੱਕਣ ਨੂੰ। ਅਸੀਂ ਸ਼ਾਂਤਮਈ ਢੰਗ ਨਾਲ ਗੱਲ ਕਰ ਰਹੇ ਹਾਂ।
ਇਹ ਹੁਣ ਸਾਨੂੰ ਤਲਾਸ਼ੀ ਲੈ ਰਹੇ ਨੇ। ਅਸੀਂ ਪਹਿਲਾਂ ਇੱਥੇ ਰੋਡ ਤੇ ਘੁੰਮਦੇ, ਆਮ ਜਨਤਾ ਕਿੰਨੀ ਘੁੰਮਦੀ ਪਈ ਹੈ। ਹੁਣ ਤਲਾਸ਼ੀ ਕਿਹੜੀ ਚੀਜ਼ ਦੀ ਲੈ ਰਹੇ ਯੂਨੀਵਰਸਿਟੀ ਬਾਹਰ ਖੜੇ ਦੀ? ਅਸੀਂ ਪ੍ਰੋਟੈਸਟ
ਮੈਂ ਸਾਰੇ ਨੌਜਵਾਨ
ਆਪਦੀ ਸੜਕ ਤੇ ਜਾਣ ਲਈ ਵੀ ਪੁੱਛਣਾ ਪਿਆ।
ਨਹੀਂ
ਕਹਿੰਦੇ ਵੀ ਕਿੱਥੇ ਜਾ ਰਹੇ ਹੋ, ਕੀ ਕਰ ਰਹੇ ਹੋ, ਕਿਉਂ ਜਾ ਰਹੇ ਹੋ?
ਜਿਹੜੇ ਪ੍ਰੋਟੈਸਟ ਕਹਿੰਦੇ ਹਾਂਜੀ, ਇਹ ਨਹੀਂ ਪ੍ਰੋਟੈਸਟ।
ਬਿਲਕੁਲ ਰੋਕਦੇ, ਬਿਲਕੁਲ। I card ਵਾਲੀਆਂ ਕੁੜੀਆਂ ਵੀ ਇਹਨਾਂ ਨੇ ਰੋਕੀਆਂ। ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ, ਚੰਡੀਗੜ੍ਹ ਕਹਿਣਾ ਬੰਦ ਕਰੋ। ਇਹ ਸਾਡਾ Punjab ਹੈ, ਸਾਡਾ Punjab. ਇਹ ਨਹੀਂ ਗਾ ਚੰਡੀਗੜ੍ਹ, Punjab ਕਵਾਂਗੇ ਇਹਨੂੰ ਅਸੀਂ, ਸਾਡਾ Punjab ਹੈ ਇਹ।